ਬਾਬਾ ਚੰਦ ਨਾਥ ਜੀ ਪਿੰਡ ਜਫਰਵਾਲ ਦੇ ਸਾਲਾਨਾ ਸਮਾਗਮ ਹੋ ਰਿਹਾ। ਸਾਲਾਨਾ ਸਮਾਗਮ ਦੀਆਂ ਤਸਵੀਰਾਂ, ਇਹ ਸੇਵਾਦਾਰ ਜੀ ਬੈਠੇ ਆ, ਇਹ ਸੇਵਾਦਾਰ ਜੀ ਬੈਠੇ ਆ। ਧੰਨ ਧੰਨ ਬਾਬਾ ਚੰਦ ਨਾਥ ਜੀ ਦੇ ਸਮਾਗਮਾਂ ਦੀਆਂ ਸੇਵਾ। ਇਹ ਸੇਵਾਦਾਰ ਬੈਠੇ ਇੱਥੇ ਜੀ, ਸੇਵਾ ਹੋ ਰਹੀ ਆ ਜੀ। ਆਹ ਚਿਰਾਗ ਜਗ ਰਹੇ ਧੰਨ ਧੰਨ ਬਾਬਾ ਚੰਦ ਨਾਥ ਜੀ ਦੇ। ਇਹ ਸਾਲਾਨਾ ਸਮਾਗਮ ਆ ਜੀ, ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਜੀ। ਇਹਦਾ ਜਿੰਨਾ ਵੀ ਲਾਈਵ ਹੈਗਾ, ਤੁਸੀਂ Punjab live 88 YouTube channel ਤੇ ਤੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ। ਸੰਗਤਾਂ ਬੈਠੀ ਦੀਆਂ, ਆਪਣਾ ਹਾਜ਼ਰੀ ਲਵਾ ਰਹੀਆਂ ਧੰਨ ਧੰਨ ਬਾਬਾ ਚੰਦ ਨਾਥ ਜੀ ਦੇ ਦਰਬਾਰ ਤੇ। ਉੱਧਰ ਦਰਬਾਰ ਵੀ ਲੱਗਾ ਹੋਇਆ ਵਾ। ਪਹਿਲਾਂ ਤੁਹਾਨੂੰ ਇੱਧਰ ਦਿਖਾ ਲਿਆ ਕਿ ਕਿੰਨਾ ਲੰਗਰ ਪਾਣੀ ਪੱਕਿਆ ਜੀ। ਧੰਨ ਧੰਨ ਬਾਬਾ ਚੰਦ ਨਾਥ ਜੀ ਦੇ ਸੇਵਾਦਾਰ ਬੜੀ ਸ਼ਰਧਾ ਭਾਵਨਾ ਨਾਲ ਖੜੇ ਆ ਜੀ। ਬੜਾ ਤਗੜਾ ਭੰਡਾਰਾ ਕਰਦੇ ਆ, ਹਰ ਸਾਲ ਕਰਦੇ ਭੰਡਾਰਾ। ਬਾਬਾ ਚੰਦ ਨਾਥ ਜੀ ਇਹਨਾਂ ਤੇ ਕਿਰਪਾ ਬਣਾਈ ਰੱਖਣ ਜੀ। ਇੱਧਰ ਤੁਹਾਨੂੰ ਦਿਖਾਲਦੇ ਆ ਜੀ, ਆਹ ਲੰਗਰ ਤਿਆਰ ਹੋ ਰਿਹਾ ਜੀ। ਇੱਧਰ ਆ ਜਲੇਬ ਵੀ ਹੈਗੇ ਆ ਜੀ, ਬਹੁਤ ਬਹੁਤ। ਆਹ ਲੰਗਰ ਤਿਆਰ ਹੋ ਰਿਹਾ ਜੀ। ਧੰਨ ਧੰਨ ਬਾਬਾ ਚੰਦ ਨਾਥ ਜੀ ਦੇ ਜਿਹੜੇ ਸਾਲਾਨਾ ਸਮਾਗਮ ਆ, ਸੇਵਾਦਾਰ ਵੇਖੋ ਜੀ ਕਿਸ ਤਰ੍ਹਾਂ ਸ਼ਰਧਾ ਭਾਵਨਾ ਨਾਲ ਸੇਵਾ ਕਰ ਰਹੇ ਆ ਜੀ। ਧੰਨ ਧੰਨ ਬਾਬਾ ਚੰਦ ਨਾਥ ਜੀ ਦੇ ਇਹ ਦਰਬਾਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਬਾਬੇ ਵੇਖੇ ਬਥੇਰੇ।
ਇੱਧਰ ਜੀ ਸੰਗਤਾਂ ਵਾਸਤੇ ਜਲੇਬ ਕੱਢੇ ਜਾ ਰਹੇ ਆ। ਅੱਜ ਜਿਹੜਾ ਸਮਾਗਮ ਚੱਲ ਰਿਹਾ ਧੰਨ ਧੰਨ ਬਾਬਾ ਚੰਦ ਨਾਥ ਜੀ ਦੇ, ਇਹ ਜਲੇਬ ਕੱਢੇ ਜਾ ਰਹੇ ਜੀ। ਆ ਭੈਣਾਂ ਇੱਧਰ ਸੇਵਾ ਕਰ ਰਹੀਆਂ, ਰੁਮਾਲੀ ਰੋਟੀਆਂ ਬਣਾ ਰਹੀਆਂ ਜੀ ਇਹ ਭੈਣਾਂ।
ਦੱਸ ਕੇ ਆਪਣੇ ਮਾਇਆ ਜਾਲ ਨੂੰ ਤੇ ਦੁਨੀਆ ਪਿੱਛੇ
ਇਹ ਭੈਣਾਂ ਸੇਵਾ ਕਰ ਰਹੀਆਂ ਜੀ।
ਸਾਡੇ ਨਾਲ ਚੱਲਣ ਦੀ ਕਿਤੋਂ ਨਹੀਂ ਲੱਭਣੀ, ਮੈਂ ਵੇਖ ਲਿਆ।
ਬ੍ਰੈਡ ਪਕੌੜਿਆਂ ਦੀ ਸੇਵਾ ਹੋ ਰਹੀ ਆ ਜੀ। ਆ ਦੇਖੋ ਜੀ, ਬ੍ਰੈਡ ਪਕੌੜਿਆਂ ਦੀ ਸੇਵਾ ਹੋ ਰਹੀ ਆ। ਇੱਥੇ ਆ ਠੰਡੇ ਦੇ ਵੀ ਭੰਡਾਰੇ ਲੱਗੇ ਪਏ ਆ ਜੀ। ਬਾਬਾ ਚੰਦ ਨਾਥ ਦੇ ਦਰਬਾਰ ਤੇ ਸੰਗਤਾਂ ਬੈਠੀਆਂ ਜੀ।
ਇਤਿਹਾਸੀ ਬਾਬੇ ਨੇ, ਉਹਨਾਂ ਜਗ੍ਹਾ ਤੇ ਸਮੇਂ ਸਿਰ ਆਣ ਕੇ ਚਾਰ ਚੰਨ ਲੱਗ ਜਾਂਦੇ ਨੇ।
ਇਹ ਸਾਰਾ ਤੁਹਾਨੂੰ ਲਾਈਵ ਦਿਖਾ ਰਹੇ ਆ।
ਇਹੋ ਜਗ੍ਹਾ ਸੀ, ਪਰ ਸਮੇਂ ਨੇ ਐਸਾ ਮੋੜ ਮੋੜਿਆ।
ਪੰਜਾਬ ਜਿਹੜੀਆਂ ਸੰਗਤਾਂ ਆ ਕੇ ਬੈਠੀਆਂ ਜੀ।
ਸਭਾ ਬਣ ਗਈ, ਸੇਵਾਦਾਰਾਂ ਨੇ ਉਪਰਾਲਾ ਕਰਕੇ ਬਾਬਾ ਜੀ ਦੇ ਸੋਹਣੇ ਦਰਬਾਰ ਸਜਾ ਦਿੱਤੇ ਨੇ। ਕਈਆਂ ਨੇ ਇਮਾਰਤਾਂ ਵਾਸਤੇ ਸੇਵਾ ਕੀਤੀ, ਕਈਆਂ ਨੇ ਪੱਖਿਆਂ ਦੀ ਸੇਵਾ ਕਰ ਦਿੱਤੀ, ਕਈਆਂ ਨੇ ਠੰਡੇ ਜਲ ਦੀ ਫਰਿੱਜ ਲਗਾ ਦਿੱਤੀ ਆ, ਵਾਟਰ ਕੂਲਰ ਲਾ ਦਿੱਤੇ ਨੇ।
ਧੰਨ ਧੰਨ ਬਾਬਾ।
ਸਾਡੇ ਭਗਤ ਪਰਿਵਾਰ ਵੱਲੋਂ ਰੋਹਿਤ ਭਗਤ ਜੀ, ਬਾਬਾ ਚੰਦ ਨਾਥ ਦਰਬਾਰ ਦੇ ਭਗਤ ਸੇਵਾਦਾਰ ਪਰਿਵਾਰ ਵੱਲੋਂ ਸਤਿਕਾਰ ਕਰਦੇ ਹਾਂ ਜੀ, ਧੰਨਵਾਦੀ ਹਾਂ ਜੀ YouTube channel ਵਾਲਿਆਂ ਦੇ।
ਇਹ ਪਾਰਟੀ ਹੈ ਜੀ, ਇਹ ਬਾਬਾ ਚੰਦ ਨਾਥ ਦੀਆਂ ਸੇਵਾਵਾਂ ਕਰ
PUNJAB LIVE 88, ਜੋ ਪਿਛਲੀ ਵਾਰੀ ਵੀ ਸੇਵਾ ਕੀਤੀ ਹੈ ਜੀ ਇਹਨਾਂ ਨੇ।
ਇਹ ਜੀ ਬਹੁਤ
ਸ਼੍ਰੀਮਾਨ ਇੰਦਰਜੀਤ ਜੀ,
ਇਹ ਵੇਖੋ ਜੀ,
ਸਾਡੇ ਪ੍ਰੈਸ ਰਿਪੋਰਟਰ ਸਾਹਿਬ ਪੁਰਾਣੇ ਧਾਰੀਵਾਲ ਵਾਲੇ, ਜਿਨ੍ਹਾਂ ਦਾ ਲਿੰਕ ਨੰਬਰ ਹੈ 88, 88 ਨੰਬਰ ਹੈ ਜੀ। ਕਾਕਾ ਰਵਿੰਦਰ ਸਿੰਘ ਜੀ ਚਾਹਲ ਤੇ ਮਨਪ੍ਰੀਤ ਕੌਰ ਜੀ ਚਾਹਲ ਪਰਿਵਾਰ, ਸਾਡੇ ਨਿਹਾਲ ਸਿੰਘ ਜੀ ਚਾਹਲ ਪਰਿਵਾਰ ਵੱਲੋਂ ਬਾਬਾ ਚੰਦ ਨਾਥ ਦੇ ਸੇਵਾਦਾਰ ਨੇ ਜੀ, ਬਹੁਤ ਸੇਵਾ ਕਰਦੇ ਨੇ। ਸਤਿਗੁਰ ਚੜ੍ਹਦੀ ਕਲਾ ਰੱਖਣੀ, ਬਹੁਤ ਸਾਰਾ ਮਾਣ ਹੈ ਜੀ। ਗੁਰੂ ਮਹਾਰਾਜ ਤਰੱਕੀਆਂ ਬਖਸ਼ਿਸ਼ ਕਰਨ, ਬੱਚਿਆਂ ਦੀ ਤੰਦਰੁਸਤੀ ਬਖਸ਼ਣੀ। ਸਾਡੇ ਇੰਦਰਜੀਤ ਜੀ, ਸਾਡੇ ਸਤਿਕਾਰਯੋਗ ਵੱਡੇ ਭਾਜੀ, ਜਿਹੜੇ ਕਈ ਸਾਲਾਂ ਤੋਂ ਲਾਈਵ ਪ੍ਰੋਗਰਾਮ ਤੁਹਾਡਾ ਦੂਰ ਦੂਰ ਤੱਕ ਦਿਖਾ ਰਹੇ ਨੇ। ਅੱਜ ਵੀ ਇਹ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਮੇਰੇ ਵੀਰ ਨੇ, ਉਹਨਾਂ ਨੂੰ ਆਪੋ ਆਪਣੇ ਫੋਨ ਕਰ ਦਿਓ ਕਿ 88 ਲਿੰਕ ਨੰਬਰ ਹੈ, ਬਾਬਾ ਚੰਦ ਨਾਥ ਦੇ ਭੰਡਾਰੇ ਦਾ ਲਾਈਵ ਹੋ ਰਿਹਾ ਹੈ। ਸੋ ਸਾਡਾ ਵੀ ਇੱਕ ਲਾਈਵ ਪ੍ਰੋਗਰਾਮ ਕੱਲ੍ਹ VS YouTube channel Batala ਵੱਲੋਂ ਸੋਮਵਾਰ ਨੂੰ ਨੈਟ ਤੇ ਚੜ੍ਹ ਜਾਣਾ ਹੈ। ਰਾਤੀਂ ਬਹੁਤ ਵੱਡਾ ਪ੍ਰੋਗਰਾਮ ਸੀ ਕਾਲੀ ਭੱਦਰੀ, ਸੋ ਉੱਥੋਂ ਦਾ ਲਾਈਵ ਪ੍ਰੋਗਰਾਮ ਰਾਤੀਂ ਚੱਲਿਆ। ਔਰ ਸੋਮਵਾਰ ਨੂੰ YouTube channel ਤੁਸੀਂ ਦੇਖ ਸਕਦੇ ਹੋ, VS studio Batala ਵੱਲੋਂ ਜੋ ਕਿ ਲਾਈਵ ਕੀਤਾ ਗਿਆ ਹੈ। ਸੋ ਬਾਬਾ ਚੰਦ ਨਾਥ ਦੇ ਦਰਬਾਰ ਤੇ ਬਹੁਤ ਸਾਰੀਆਂ ਅਰਦਾਸਾਂ ਜੀ, ਸਤਿਗੁਰ ਚੜ੍ਹਦੀ ਕਲਾ ਰੱਖਣੀ। ਆਓ ਇੱਕ ਵਾਰੀ ਅੰਤਰ ਧਿਆਨ ਹੋਈਏ ਤੇ ਸਤਿਗੁਰ ਦੇ ਚਰਨਾਂ 'ਚ। ਬਾਬਾ ਸ਼੍ਰੀ ਚੰਦ ਨਾਥ ਜੀ, ਤੇਰੇ ਦਰ ਉੱਤੇ ਸੰਗਤਾਂ ਨੇ ਆਈਆਂ, ਉਹਨਾਂ ਆ ਕੇ ਬੂਹਾ ਮੱਲਿਆ, ਲਿਖ ਚਿੱਠੀਆਂ ਜਿਨ੍ਹਾਂ ਨੂੰ ਤੁਸਾਂ ਪਾਈਆਂ। ਦੂਰ ਦੂਰੋਂ ਤੱਕ ਸੰਗਤਾਂ ਪਹੁੰਚੀਆਂ ਨੇ। ਸਾਡਾ ਰਵਿੰਦਰ ਪਰਿਵਾਰ, ਵੱਡ ਵਡੇਰੇ, ਜੇਠ ਜਠੇਰਿਆਂ ਦੇ ਮੇਲਿਆਂ ਤੇ ਪਹੁੰਚੇ ਨੇ, ਸਤਿਗੁਰ ਚੜ੍ਹਦੀ ਕਲਾ ਕਰਨ।
ਬਾਬਾ ਸ੍ਰੀ ਚੰਦ ਨਾਥ ਜੀ, ਬਾਬਾ ਸ੍ਰੀ ਚੰਦ ਨਾਥ ਜੀ, ਤੇਰੇ ਦਰ ਉੱਤੇ ਸੰਗਤਾਂ ਨੇ ਆਈਆਂ, ਉਹਨਾਂ ਆ ਕੇ ਬੂਹਾ ਮੱਲਿਆ, ਲਿਖ ਚਿੱਠੀਆਂ ਜਿਨ੍ਹਾਂ ਨੂੰ ਤੁਸਾਂ ਪਾਈਆਂ, ਉਹਨਾਂ ਆ ਕੇ ਬੂਹਾ ਮੱਲਿਆ।
ਲਿਖ ਚਿੱਠੀਆਂ ਜਿਨ੍ਹਾਂ ਨੂੰ ਤੁਸੀਂ ਪਾਈਆਂ, ਉਹਨਾਂ ਆ ਕੇ ਬੂਹਾ ਮੱਲਿਆ। ਲਿਖ ਚਿੱਠੀਆਂ ਜਿਨ੍ਹਾਂ ਨੂੰ ਤੁਸੀਂ ਪਾਈਆਂ, ਉਹਨਾਂ ਆ ਕੇ ਬੂਹਾ ਮੱਲਿਆ।
ਲਿਖ ਚਿੱਠੀਆਂ ਜਿਨ੍ਹਾਂ ਨੂੰ ਤੁਸਾਂ ਪਾਈਆਂ, ਉਹਨਾਂ ਆ ਕੇ ਬੂਹਾ ਮੱਲਿਆ। ਲਿਖ ਚਿੱਠੀਆਂ ਜਿਨ੍ਹਾਂ ਨੂੰ ਤੁਸਾਂ ਪਾਈਆਂ, ਉਹਨਾਂ ਆ ਕੇ ਬੂਹਾ ਮੱਲਿਆ।
ਲਿਖ ਚਿੱਠੀਆਂ ਜਿਨ੍ਹਾਂ ਨੂੰ ਤੁਸੀਂ ਪਾਈਆਂ, ਉਹਨਾਂ ਆ ਕੇ ਬੂਹਾ ਮੱਲਿਆ। ਲਿਖ ਚਿੱਠੀਆਂ ਜਿਨ੍ਹਾਂ ਨੂੰ ਤੁਸੀਂ ਪਾਈਆਂ, ਉਹਨਾਂ ਆ ਕੇ ਬੂਹਾ ਮੱਲਿਆ।
ਤੇਰੇ ਦਰਬਾਰ ਨਹੀਂ ਘਾਟਾ ਕਿਸੇ ਗੱਲ ਦਾ, ਸੁੱਕੇ ਹੋਏ ਬਾਗਾਂ ਤਾਈਂ ਛੱਟਾ ਦੇ ਕੇ ਚੱਲਦਾ।
ਸੁੱਕੇ ਹੋਏ ਬਾਗਾਂ ਤਾਈਂ ਛੱਟਾ ਦੇ ਕੇ ਚੱਲਦਾ। ਸੁੱਕੇ ਬਾਗਾਂ ਤਾਈਂ ਛੱਟਾ ਦੇ ਕੇ ਚੱਲਦਾ।
ਤੇਰੇ ਦਰਬਾਰ ਨਹੀਂ ਘਾਟਾ ਕਿਸੇ ਗੱਲ ਦਾ, ਸੁੱਕੇ ਹੋਏ ਬਾਗਾਂ ਤਾਈਂ ਛੱਟਾ ਦੇ ਕੇ ਚੱਲਦਾ।
ਸੁੱਕੇ ਹੋਏ ਬਾਗਾਂ ਤਾਈਂ ਛੱਟਾ ਦੇ ਕੇ ਚੱਲਦਾ। ਸੁੱਕੇ ਹੋਏ ਬਾਗਾਂ ਤਾਈਂ ਛੱਟਾ ਦੇ ਕੇ ਚੱਲਦਾ।
ਗੋਲੀ ਤੇ ਆ ਗਿਆ, ਗੋਲੀ ਤੇ ਆ ਗਿਆ, ਉਹਨਾਂ ਮੰਗੀਆਂ ਮੁਰਾਦਾਂ ਪਾਈਆਂ, ਉਹਨਾਂ ਆ ਕੇ ਬੂਹਾ ਮੱਲਿਆ। ਲਿਖ ਚਿੱਠੀਆਂ ਜਿਨ੍ਹਾਂ ਨੂੰ ਤੁਸਾਂ ਪਾਈਆਂ, ਉਹਨਾਂ ਆ ਕੇ ਬੂਹਾ ਮੱਲਿਆ।
ਲਿਖ ਚਿੱਠੀਆਂ ਜਿਨ੍ਹਾਂ ਨੂੰ ਤੁਸੀਂ ਪਾਈਆਂ, ਉਹਨਾਂ ਆ ਕੇ ਬੂਹਾ ਮੱਲਿਆ। ਲਿਖ ਚਿੱਠੀਆਂ ਜਿਨ੍ਹਾਂ ਨੂੰ ਤੁਸੀਂ ਪਾਈਆਂ, ਉਹਨਾਂ ਆ ਕੇ ਬੂਹਾ ਮੱਲਿਆ।
ਬਾਬਾ ਜੀ ਦੇ ਬਾਰੇ ਦੱਸੀਏ।
ਬਾਅਦ ਚ ਬੁਲਾਉਂਦੇ, ਬਾਅਦ ਚ ਬੁਲਾਉਂਦੇ ਆ, ਬਾਅਦ ਚ ਬੁਲਾਉਂਦੇ।
ਦਰਬਾਰ ਕਿਸੇ ਕੋਈ ਨਾ ਫੇਰਦੀ, ਜੋ ਵੀ ਦਰ ਆਵੇ ਉਹਦੀ ਪੂਰੀ ਹੋਵੇ ਲੋੜੀ।
ਜੋ ਵੀ ਦਰ ਆਵੇ ਉਹਦੀ ਪੂਰੀ ਹੋਵੇ ਲੋੜੀ। ਜੋ ਵੀ ਦਰ
ਇਹ ਬਾਬਾ ਚੰਦ ਨਾਥ ਜੀ ਦਾ ਦਰਬਾਰ ਜੀ, ਸ਼ਿਵ ਜੀ ਭੋਲੇ ਜੀ ਦੀ ਮਗਰ ਤਸਵੀਰ ਲੱਗੀ ਹੋਈ ਹੈ ਜੀ।
ਉੱਧਰ ਆਇਓ ਮਾੜਾ ਜਿਹਾ, ਉਹ ਭਾਈ ਸਾਹਿਬ। ਜੀ ਵੇਖੋ ਜੀ, ਕਿੱਡੀ ਸੇਵਾ ਹੋ ਰਹੀ ਆ, ਬੜੀ ਤਗੜੇ, ਵੱਡੇ ਵੱਡੇ ਵਲਟੋਹੇ ਨੇ ਜਿਨ੍ਹਾਂ 'ਚ ਦਾਲ ਤਿਆਰ ਹੋ ਰਹੀ ਆ। ਲੱਖਾਂ ਹੀ ਸੰਗਤਾਂ ਆਉਣੀਆਂ ਵਾ।
ਤੇ ਸਾਡੇ ਭਾਜੀ ਗੁਰਦੇਵ ਸਿੰਘ ਜੀ, ਇਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ ਜੀ। ਮੁਕੇਰੀਆਂ ਵਾਲੇ, ਜੋ ਕਿ ਅੱਜ ਕੱਲ੍ਹ ਮੁਕੇਰੀਆਂ ਸ਼ਹਿਰ ਦੇ ਸਤਿਗੁਰੂ ਜੀ, ਉਹ ਵੀ ਇਸੇ ਨਗਰ ਦੇ ਜੰਮਪਲ ਨੇ। ਉਹ ਆਪਣੇ ਮਹੱਲੇ ਵਾਲੇ ਦਰਬਾਰ ਤੇ ਆਏ ਨੇ। ਸਤਿਗੁਰੂ ਜੀ ਇਹਨਾਂ ਦੇ ਕਦਮ ਕਦਮ ਲੈ ਕੇ ਆਉਣਾ, ਹਾਜ਼ਰੀ ਪ੍ਰਵਾਨ ਕਰਕੇ ਚੜ੍ਹਦੀ ਕਲਾ ਦੇ। ਤੇ ਸਾਡੇ ਅਮਨਜੀਤ ਜੀ ਸਪੇਨ ਵਾਲੇ, ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖਣੀ, ਕਾਰੋਬਾਰ ਤਰੱਕੀ ਕਰਨਾ। ਸੋ ਦਰਸ਼ਨ ਦੇ ਨਾਲ ਹੀ ਅਰਦਾਸਾਂ ਸਤਿਗੁਰੂ ਚੜ੍ਹਦੀ ਕਲਾ ਰੱਖਣੀ ਜੀ। ਲੋਕ ਸਿੰਘ ਜੀ, ਬਾਬਾ ਜੀ ਦਾ ਪਰਿਵਾਰ ਚੱਲ ਕੇ ਦਰਬਾਰ ਤੇ ਆਇਆ ਕਿ ਸਤਿਗੁਰੂ ਜੀ ਤੁਹਾਡੇ ਮੇਲੇ ਦੇ ਖੁਸ਼ਾਂ ਬਣੇ ਨੇ, ਮੇਲੇ ਦੀ ਰੌਣਕ ਨੂੰ ਵਧਾ ਰਹੇ ਨੇ। ਸੋ ਬੱਚੇ ਤੰਦਰੁਸਤੀ ਵਾਸਤੇ ਅਰਦਾਸਾਂ ਹੈ, ਸਤਿਗੁਰੂ ਚੜ੍ਹਦੀ ਕਲਾ ਰੱਖਣੀ। ਭਗਤ ਸਿੰਘ ਜੀ, ਡੇਰਾ ਬਾਬਾ ਨਾਨਕ ਦੇ ਸੇਵਾਦਾਰ ਬਾਬਾ ਗੁਰਮੇਲ ਸਿੰਘ ਜੀ, ਉਹਨਾਂ ਦੇ ਨਾਲ ਬਹੁਤ ਸਾਰੀਆਂ ਅਰਦਾਸਾਂ ਆਈਆਂ ਸਤਿਗੁਰੂ ਜੀ। ਭਾਈ ਅਰੁਣ ਸਿੰਘ ਜੀ, ਅਰਦਾਸਾਂ ਸਤਿਗੁਰੂ ਚੜ੍ਹਦੀ ਕਲਾ ਰੱਖਣੀ, ਮਿਹਰ ਭਰਿਆ ਰੱਖਣਾ, ਦਾਤਾ ਦੇ ਅੱਗੇ।